ਜਦੋਂ ਦੋ ਬਲੈਕ ਹੋਲ ਇੱਕ ਦੂਜੇ ਦੇ ਨੇੜੇ ਆਉਂਦੇ ਆ, ਤਾਂ ਬ੍ਰਹਿਮੰਡ ਵਿੱਚ ਇੱਕ ਅਦਭੁਤ ਤੇ ਭਿਆਨਕ ਘਟਨਾ ਸ਼ੁਰੂ ਹੋ ਜਾਂਦੀ ਆ। ਪਹਿਲਾਂ ਤਾਂ ਇਹ ਦੋਨੋਂ ਬਲੈਕ ਹੋਲ ਇੱਕ ਦੂਜੇ ਦੇ ਚਾਰੇ ਪਾਸੇ ਤੇਜ਼ੀ ਨਾਲ ਘੁੰਮਣਾ ਸ਼ੁਰੂ ਕਰ ਦਿੰਦੇ ਆ। ਜਿਵੇਂ ਜਿਵੇਂ ਉਹਨਾਂ ਵਿਚਕਾਰ ਦੂਰੀ ਘਟਦੀ ਜਾਂਦੀ ਆ, ਉਹਨਾਂ ਦੀ ਗਤੀ ਹੋਰ ਵੀ ਤੇਜ਼ ਹੋ ਜਾਂਦੀ ਆ। ਇਹ ਇੰਨੀ ਸ਼ਕਤੀਸ਼ਾਲੀ ਗਤੀ ਹੁੰਦੀ ਆ ਕਿ ਇਹ ਆਪਣੇ ਆਲੇ ਦੁਆਲੇ ਦੇ ਸਪੇਸ ਟਾਈਮ ਨੂੰ ਵਿਗਾੜ ਦਿੰਦੇ ਨੇ। ਆਖਰਕਾਰ ਇਹ ਦੋਵੇਂ ਬਲੈਕ ਹੋਲ ਇੰਨਾ ਨੇੜੇ ਆ ਜਾਂਦੇ ਆ ਕਿ ਇਹਨਾਂ ਦੋਵਾਂ ਦੇ ਇਵੈਂਟ ਹੋਰਾਈਜ਼ਨ ਇੱਕ ਦੂਜੇ ਨਾਲ ਟਕਰਾਉਣ ਲੱਗ ਜਾਂਦੇ ਆ। ਇਸ ਟਕਰਾਅ ਦੌਰਾਨ ਬਹੁਤ ਸਾਰੀ ਊਰਜਾ ਗੁਰੁਤਵਾਕਰਸ਼ਣ ਲਹਿਰਾਂ ਦੇ ਰੂਪ 'ਚ ਬ੍ਰਹਿਮੰਡ 'ਚ ਫੈਲਦੀ ਆ। ਇਹ ਲਹਿਰਾਂ ਸਪੇਸ ਟਾਈਮ 'ਚ ਉਸ ਤਰ੍ਹਾਂ ਕੰਬਣੀ ਪੈਦਾ ਕਰਦੀਆਂ ਨੇ, ਜਿਵੇਂ ਕਿਸੇ ਤਲਾਬ 'ਚ ਪੱਥਰ ਸੁੱਟਣ ਨਾਲ ਲਹਿਰਾਂ ਉੱਠਦੀਆਂ ਨੇ। 2015 ਵਿੱਚ ਵਿਗਿਆਨੀਆਂ ਨੇ ਪਹਿਲੀ ਵਾਰ ਇਹਨਾਂ ਲਹਿਰਾਂ ਨੂੰ ਲਿਗੋ ਡਿਟੈਕਟਰ ਰਾਹੀਂ ਫੜਿਆ ਸੀ, ਜੋ ਬ੍ਰਹਿਮੰਡ ਦੇ ਇੱਕ ਵੱਡੇ ਰਾਜ਼ ਨੂੰ ਸਮਝਣ ਵਿੱਚ ਮਦਦ ਕਰਦਾ। ਅੰਤ 'ਚ ਇਹ ਦੋਵੇਂ ਬਲੈਕ ਹੋਲ ਟਕਰਾ ਕੇ ਇੱਕ ਵਿਸ਼ਾਲ ਬਲੈਕ ਹੋਲ ਬਣਾ ਲੈਂਦੇ ਨੇ। ਇਹ ਨਵਾਂ ਬਲੈਕ ਹੋਲ ਪਹਿਲਾਂ ਵਾਲਿਆਂ ਨਾਲੋਂ ਕਈ ਗੁਣਾ ਵੱਡਾ ਤੇ ਤਾਕਤਵਰ ਹੁੰਦਾ, ਜਿਸ ਦਾ ਗੁਰੁਤਵਾਕਰਸ਼ਣ ਬਲ ਹੋਰ ਵੀ ਜ਼ਿਆਦਾ ਭਿਆਨਕ ਹੁੰਦਾ। ਇਹ ਘਟਨਾ ਸਾਨੂੰ ਦਿਖਾਉਂਦੀ ਆ ਕਿ ਬ੍ਰਹਿਮੰਡ ਕਿੰਨਾ ਸ਼ਕਤੀਸ਼ਾਲੀ ਤੇ ਗਤੀਸ਼ੀਲ ਆ। ਬਲੈਕ ਹੋਲਾਂ ਦਾ ਟਕਰਾਅ ਸਿਰਫ ਊਰਜਾ ਦਾ ਹੀ ਨਹੀਂ, ਸਗੋਂ ਸਪੇਸ ਟਾਈਮ ਦੇ ਆਪਣੇ ਢਾਂਚੇ ਦਾ ਵੀ ਪੁਨਰਗਠਨ ਕਰਦਾ। ਹੋ ਸਕਦਾ ਕਿ ਭਵਿੱਖ 'ਚ ਮਨੁੱਖ ਇਹਨਾਂ ਘਟਨਾਵਾਂ ਤੋਂ ਹੋਰ ਵੀ ਗੂੜ੍ਹੇ ਰਾਜ਼ਾਂ ਨੂੰ ਸਮਝ ਸਕੇ। ਧੰਨਵਾਦ।